Good afternoon students. ਅੱਜ ਤੁਹਾਡੇ ਸਾਹਮਣੇ ਹਾ ਲੇਕਰ ਹਾਜ਼ਰ ਹੋਈ ਹਾਂ ਦੇਸੀ ਮਹੀਨਿਆਂ ਦੇ ਨਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਬੇਟਾ, ਜਿਸ ਤਰ੍ਹਾਂ ਅੰਗਰੇਜ਼ੀ ਮਹੀਨੇ ਹੁੰਦੇ ਨੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਉਸੇ ਤਰ੍ਹਾਂ ਹੀ ਸਾਡੇ ਇਹ ਦੇਸੀ ਮਹੀਨੇ ਹੁੰਦੇ ਹਨ, ਜਿਹੜੇ ਕਿ ਗਿਣਤੀ ਦੇ ਵਿੱਚ ਬਾਰਾਂ ਹੀ ਹੁੰਦੇ ਨੇ। ਹਾਂਜੀ, ਸਭ ਤੋਂ ਪਹਿਲੇ ਦਾ ਨਾਂ ਹੈ ਚੇਤ, ਬੈਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਇਹ ਸਾਰੇ ਜਿਹੜੇ ਦੇਸੀ ਮਹੀਨੇ ਹੁੰਦੇ ਹਨ, ਜਿਹੜੇ ਅੰਗਰੇਜ਼ੀ ਮਹੀਨੇ ਹੁੰਦੇ ਨੇ ਜਨਵਰੀ, ਫਰਵਰੀ, ਉਹਨਾਂ ਦੇ ਮਿਡ ਤੋਂ ਹੀ ਸਟਾਰਟ ਹੁੰਦੇ ਨੇ। ਜਿਸ ਤਰ੍ਹਾਂ ਕਈ ਵਾਰ ਸੰਗਰਾਂਦ ਬਾਰਾਂ ਦੀ ਆ ਜਾਂਦੀ ਹੈ, ਕਈ ਵਾਰ ਤੇਰ੍ਹਾਂ ਦੀ ਆ ਜਾਂਦੀ ਹੈ। ਸੋ ਸਾਨੂੰ ਜਿਸ ਤਰ੍ਹਾਂ ਅਸੀਂ ਅੰਗਰੇਜ਼ੀ ਮਹੀਨਿਆਂ ਦੇ ਨਾਂ ਯਾਦ ਰੱਖਦੇ ਹਾਂ, ਉਸੇ ਤਰ੍ਹਾਂ ਸਾਨੂੰ ਇਹ ਦੇਸੀ ਮਹੀਨੇ ਵੀ ਯਾਦ ਰੱਖਣੇ ਚਾਹੀਦੇ ਨੇ। ਬਿਕਰਮੀ ਸੰਮਤ ਵਗੈਰਾ ਇਹ ਸਾਰੇ ਸਾਡੇ ਲਈ ਬਹੁਤ ਹੀ ਜ਼ਰੂਰੀ ਹਨ। ਧੰਨਵਾਦ।